Ludhiana ਦੇ ਸਰਾਭਾ ਨਗਰ ਗੁਰੂ ਨਾਨਕ ਪਬਲਿਕ ਸਕੂਲ ਦੇ ਜਿਹੜੇ ਟਰਸਟੀ ਨੇ ਸੁਰਿੰਦਰ ਸਿੰਘ ਰਿਆਤ, ਉਹਨਾਂ ਦੇ ਉੱਪਰ ਧੋਖਾਧੜੀ ਦਾ ਜਿਹੜਾ ਮਾਮਲਾ ਉਹ ਦਰਜ ਕਰਕੇ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਪਾਈ ਹੈ। ਇਸ ਵਕਤ ਅਸੀਂ ਖੜੇ ਹਾਂ ਉਹੀ ਸਕੂਲ ਦੇ ਬਾਹਰ, ਜਿੱਥੇ ਦੇ ਪ੍ਰਬੰਧਕ ਨੇ ਜੋ ਸੁਰਿੰਦਰ ਸਿੰਘ ਰਿਆਤ, ਜੋ ਕਿ ਇੱਕ ਵੱਡੇ ਉਦਯੋਗਪਤੀ ਵੀ ਨੇ, ਉਹਨਾਂ ਦੇ ਉੱਪਰ ਧੋਖਾਧੜੀ ਦਾ ਜਿਹੜਾ ਮਾਮਲਾ ਉਹ ਦਰਜ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੱਜ ਗ੍ਰਿਫਤਾਰੀ ਜਿਹੜੀ ਹੈ ਉਹਦੀ ਪਾਈ ਗਈ ਹੈ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹਦੇ ਵਿੱਚ ਜਿਹੜਾ ਇਹ ਮਾਮਲਾ ਕਾਫੀ ਪੁਰਾਣਾ ਹੈ ਤੇ ਇਹਦੇ ਵਿੱਚ ਚਾਰ ਸੌ ਵੀਹ ਔਰ ਆਈਬੀ ਦੀ ਜਿਹੜੀ ਇੱਕ ਸੌ ਵੀਹ ਦੀ ਧਾਰਾ ਆ, ਐਫ ਆਈ ਆਰ ਦਰਜ ਕਰਨੀ ਪਈ। ਇਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਆਰੋਪੀ ਨੇ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਸਰਾਭਾ ਨਗਰ ਪੁਲਿਸ ਜਿਹੜੀ ਹੈ ਉਹ ਲਗਾਤਾਰ ਛਾਪੇਮਾਰੀ ਵੀ ਕਰ ਰਹੀ ਹੈ। ਇਹਨਾਂ ਦੇ ਉੱਪਰ ਜਿਹੜੇ ਆਰੋਪ ਨੇ ਉਹ ਲਗਾਏ ਗਏ ਨੇ। ਚਮਕੌਰ ਸਿੰਘ ਨੇ ਆਰੋਪ ਲਗਾਇਆ ਹੈ ਕਿ ਜਸਬੀਰ ਸਿੰਘ ਰਿਆਤ ਤੇ ਉਹਨਾਂ ਦੇ ਜਿਹੜੇ ਭਰਾ ਨੇ ਸੁਰਿੰਦਰ ਸਿੰਘ ਰਿਆਤ, ਹੋਰ ਵੀ ਕਈ ਜਿਹੜੇ ਵਿਅਕਤੀ ਨੇ, ਉਹਨਾਂ ਨੇ ਜਿਹੜੀਆਂ ਸਮਝੌਤਾ ਹੋਇਆ ਸੀ ਕੋਈ ਪ੍ਰਾਪਰਟੀ ਨੂੰ ਲੈ ਕੇ ਲੈਣ ਦੇਣ ਦਾ, ਉਹਨਾਂ ਦੀ ਸ਼ਰਤਾਂ ਦਾ ਪਾਲਣ ਨਹੀਂ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਤਕਰੀਬਨ ਇੱਕ ਪੁਆਇੰਟ ਅਠਾਸੀ ਕਰੋੜ ਰੁਪਏ ਦੀ ਜਿਹੜੀ ਰਸੀਦ ਹੈ ਉਹ ਦੇਣ ਤੋਂ ਬਾਅਦ ਵੀ ਨਾ ਤਾਂ ਪੈਸੇ ਵਾਪਸ ਕੀਤੇ, ਨਾ ਹੀ ਇਹਨਾਂ ਨੂੰ ਜ਼ਮੀਨ ਵਾਪਸ ਕੀਤੀ ਹੈ। ਤੇ ਇਸ ਮਾਮਲੇ ਦੇ ਵਿੱਚ Ludhiana ਦੇ ਸਰਾਭਾ ਨਗਰ ਦੀ ਜਿਹੜੀ ਪੁਲਿਸ ਹੈ, ਉਹਨਾਂ ਦੇ ਸਬ ਇੰਸਪੈਕਟਰ ਦਿੱਤੇ ਸ਼ਰਮਾ ਨੇ ਇਹਨਾਂ ਦੀ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਜਸਬੀਰ ਸਿੰਘ ਰਿਆਤ ਦੇ ਖਿਲਾਫ ਵੀ ਆਈਪੀਸੀ ਦੀ ਧਾਰਾ ਚਾਰ ਸੌ ਵੀਹ ਦੇ ਤਹਿਤ ਜਿਹੜੀ ਐਫ ਆਈ ਆਰ ਹੈ ਉਹ ਦਰਜ ਕੀਤੀ ਗਈ ਸੀ। ਜਾਂਚ ਤੋਂ ਬਾਅਦ ਪੁਲਿਸ ਨੇ ਸੁਰਿੰਦਰ ਸਿੰਘ ਰਿਆਤ ਨੂੰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਹੋਰ ਆਰੋਪੀ ਨੇ ਜਿਨ੍ਹਾਂ ਦੇ ਉੱਪਰ ਇਹ ਮਾਮਲਾ ਦਰਜ ਕੀਤਾ ਗਿਆ, ਉਹਨਾਂ ਦੀ ਗ੍ਰਿਫਤਾਰੀ ਦੇ ਲਈ ਵੀ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਤੁਹਾਨੂੰ ਇੱਕ ਵਾਰ ਦੱਸ ਦਈਏ ਕਿ ਗੁਰੂ ਨਾਨਕ ਪਬਲਿਕ ਜਿਹੜਾ ਸਕੂਲ ਹੈ ਸਰਾਭਾ ਨਗਰ, ਉਹਨਾਂ ਦੇ ਜਿਹੜੇ ਮੁੱਖ ਟਰਸਟੀ ਨੇ ਸੁਰਿੰਦਰ ਸਿੰਘ ਰਿਆਤ, ਉਹਨਾਂ ਦੇ ਭਰਾ ਦੇ ਉੱਪਰ ਵੀ ਜਿਹੜਾ ਧੋਖਾਧੜੀ ਦਾ ਜਿਹੜਾ ਮਾਮਲਾ ਉਹ ਦਰਜ ਕੀਤਾ ਗਿਆ ਹੈ। ਤਕਰੀਬਨ ਕਰੋੜਾਂ ਰੁਪਏ ਦੀ ਜਿਹੜੀ ਧੋਖਾਧੜੀ ਹੈ ਇਸ ਮਾਮਲੇ ਦੇ ਵਿੱਚ ਜਿਹੜੀ ਸਾਹਮਣੇ ਆਈ। ਉਸ ਤੋਂ ਬਾਅਦ ਸੁਰਿੰਦਰ ਸਿੰਘ ਰਿਆਤ ਦੀ ਜਿਹੜੀ ਥਾਣਾ ਸਰਾਭਾ ਨਗਰ ਵੱਲੋਂ ਪੁਲਿਸ ਵੱਲੋਂ ਜਿਹੜੀ ਉਹ ਗ੍ਰਿਫਤਾਰੀ ਪਾਈ ਗਈ ਹੈ ਤੇ ਉਹਨਾਂ ਦੇ ਜਿਹੜੇ ਹੋਰ ਵੀ ਵਿਅਕਤੀ ਇਸ ਦੇ ਵਿੱਚ ਸ਼ਮੂਲੀਅਤ ਨੇ ਧੋਖਾਧੜੀ ਦੇ ਵਿੱਚ, ਲਗਾਤਾਰ ਪੁਲਿਸ ਉਹਨਾਂ ਦੀ ਛਾਪੇਮਾਰੀ ਵੀ ਕਰ ਰਹੀ ਹੈ, ਉਹ ਲਗਾਤਾਰ ਲੱਭ।